ਨਹੀਂ ਹੈ। ਜਿਸ ਬੱਚੇ ਕੋਲ ਵੀ ਪਿਕਚਰ ਹੈ, ਪਲੀਜ਼ ਆਪਣੇ ਬੈਗ ਦੇ ਵਿੱਚ ਪਾ ਲਓ।
ਬੱਚੋ, ऐसे पकड़ के खड़े हो जाओ ਪਿਕਚਰਸ।
ਅਸ਼ਵਨੀ ਜੀ, ਅਸੀਂ ਜਿਸ ਯੁੱਗ 'ਚ ਰਹਿ ਰਹੇ ਹਾਂ, ਮੇਰੇ ਹਿਸਾਬ ਨਾਲ ਸਾਡੇ ਵਡੇਰੇ ਵਡੇਰਿਆਂ ਨੇ ਅਤੇ ਅਸੀਂ ਬਹੁਤ ਨੁਕਸਾਨ ਕੀਤਾ ਆ ਆਪਣੀ ਬਾਇਓਡਾਇਵਰਸਿਟੀ ਦਾ, ਆਪਣੀ ਜੀਵ ਵਿਭਿੰਨਤਾ ਦਾ। ਨੌਬਤ ਇੱਥੋਂ ਤੱਕ ਆ ਗਈ ਆ ਕਿ ਇਸ ਸਦੀ ਦੇ ਵਿੱਚ ਸਾਡੇ ਕੋਲੋਂ ਇੱਕ ਮਿਲੀਅਨ ਸਪੀਸੀਜ਼ ਖੁੱਸ ਜਾਣੀਆਂ ਆ, ਜਿਹੜੀਆਂ ਕਿ ਐਕਸਟਿੰਕਟ ਹੋ ਜਾਣੀਆਂ। ਇੰਨੇ ਪਿਆਰੇ ਕੋਰਲਸ, ਜਿਨ੍ਹਾਂ ਵਿੱਚ ਬੜੀ ਲਾਈਫ ਪਲਪਦੀ ਆ, ਮੱਛੀਆਂ ਆ, ਹੋਰ ਕਈ ਕੁਛ ਆ, ਸਾਰੇ ਕੋਰਲ ਬਲੀਚ ਹੋ ਰਹੇ ਆ। ਪੀ ਐਚ ਇੰਨੀ ਵੱਧ ਗਈ ਹੈ, ਐਸਿਡਿਟੀ ਇੰਨੀ ਵੱਧ ਗਈ ਆ। ਔਰ ਜੇ ਆਪਾਂ ਮੋਟੀ ਮੋਟੀ ਗੱਲ ਕਰੀਏ ਤੇ ਆਪਣੇ ਕਿੰਨੇ ਬਰਡਸ ਅਲੋਪ ਹੋ ਗਏ, ਕਿੰਨੇ ਹੋਰ ਚੀਜ਼ਾਂ ਅਲੋਪ ਹੋ ਗਈਆਂ। ਇਹ ਲਗਾਤਾਰ ਐਕਸਟਿੰਕਸ਼ਨ ਜਾ ਰਹੀ ਆ, ਸਿਕਸ ਮੇਜਰ ਐਕਸਟਿੰਕਸ਼ਨ ਚੱਲ ਰਹੀ ਹੈ। ਮਤਲਬ ਤੁਸੀਂ ਇਹ ਦੇਖੋ, ਇੱਕ ਪੁਆਇੰਟ ਸੱਤ ਪੰਜ ਮਿਲੀਅਨ ਸਪੀਸੀਜ਼ ਸਾਨੂੰ ਪਤਾ ਆ, ਇੱਕ ਮਿਲੀਅਨ ਐਕਸਟਿੰਕਟ ਹੋ ਰਹੀਆਂ ਤੇ ਟੋਟਲ ਤੇ ਅੱਠ ਪੁਆਇੰਟ ਸੱਤ ਮਿਲੀਅਨ।
ਜੀ।
ਸੋ ਗੁਰੂ ਨਾਨਕ ਸਾਹਿਬ ਨੇ ਕਿਹੜੇ ਟਾਈਮ ਆਪਾਂ ਨੂੰ ਜਾਂ ਆਪਣੇ ਵੇਦਾਂ ਨੇ ਕਿਹੜੇ ਟਾਈਮ ਦੱਸਿਆ ਸੀਗਾ ਕਿ ਅੱਠ ਪੁਆਇੰਟ ਚਾਰ ਮਿਲੀਅਨ ਆ ਸਾਡੇ ਕੋਲ, ਚੁਰਾਸੀ ਲੱਖ ਜੂਨ ਉਪਾਈ ਦੀ ਗੱਲ ਕਰਦੇ ਆ ਸਾਰੇ ਆਪਣੇ ਵੇਦ ਔਰ ਆਪਣੇ ਗੁਰੂ ਗ੍ਰੰਥ ਸਾਹਿਬ। ਤੇ ਉਹਨਾਂ ਨੇ ਸਾਨੂੰ ਬੜਾ ਵੱਡਾ ਸੰਦੇਸ਼ ਦਿੱਤਾ ਸੀ, ਪਵਨ ਤੁਹਾਡੀ ਗੁਰੂ ਆ, ਪਾਣੀ ਪਿਤਾ ਆ, ਧਰਤੀ ਮਾਂ ਆ। ਪਰ ਅਸੀਂ ਕਿੰਨਾ ਕੁ ਇਹਦੀ ਪਰਵਾਹ ਕੀਤੀ। ਅੱਜ ਸਾਡੇ ਜੰਗਲਾਂ ਦਾ ਹਾਲ ਕੀ ਹੈ? ਹਰ ਰੋਜ਼ ਜੰਗਲਾਂ 'ਚ ਅੱਗਾਂ ਲੱਗ ਰਹੀਆਂ ਆ, ਬੱਤੀ ਦੇ ਉੱਪਰ ਕਰੀਬ ਡਿਜ਼ੀਜ਼ਸ ਆ ਗਈਆਂ ਨੇ ਪਿਛਲੇ ਵੀਹ ਸਾਲ 'ਚ। ਸੋ ਇਹ ਜਿਹੜੇ ਇੰਨੇ ਇੰਨੇ ਵਾਇਰਲ ਮਤਲਬ ਡਿਜ਼ੀਜ਼ਸ ਆ ਰਹੀਆਂ ਨੇ, ਕਦੇ ਤੁਹਾਡੇ ਕੋਵਿਡ ਆ ਗਿਆ, ਕਦੇ ਜੀਕਾ ਵਾਇਰਸ ਆ ਗਿਆ, ਕਦੇ ਤੁਹਾਡੇ ਮਤਲਬ ਡੇਂਗੀ ਹੋ ਗਿਆ, ਇਹ ਬੱਤੀ ਨਵੀਆਂ ਡਿਜ਼ੀਜ਼ਸ ਇਹ ਇਹ ਵੱਧਦੀਆਂ ਜਾਣੀਆਂ।
ਜੀ।
ਸਾਨੂੰ ਇਹਨਾਂ ਨੂੰ ਠੱਲ ਪਾਉਣ ਲਈ ਰੱਜ ਕੇ ਪਲਾਂਟਸ ਲਾਉਣੇ ਪੈਣੇ। ਇਸ ਕਰਕੇ ਮੇਨ ਮਕਸਦ ਤਾਂ ਸਾਡਾ ਹੀ ਹੈ ਕਿ ਸਸਟੇਨੇਬਲ ਡਿਵੈਲਪਮੈਂਟ ਕਿੱਦਾਂ ਹੋਊਗੀ ਜੇ ਸਾਡੀ ਬਾਇਓਡਾਇਵਰਸਿਟੀ ਨਾ ਬਚੀ, ਕਿਉਂਕਿ ਸਾਡੀਆਂ ਫੂਡ ਚੇਨ, ਸਾਡੇ ਫੂਡ ਵੈਬਸ ਸਾਰੇ ਇਹ ਜੁੜੇ ਹੋਏ ਆ। ਇਸ ਕਰਕੇ ਇਸ ਕਰਕੇ ਆਪਾਂ ਨੂੰ ਬਹੁਤ ਧਿਆਨ ਦੇਣਾ ਪੈਣਾ ਤੋ ਜਿਹੜਾ ਹੈ ਦੂਰ ਤੱਕ ਜਾਣਾ ਚਾਹੀਦਾ, ਕਿਉਂਕਿ ਬਾਇਓਡਾਇਵਰਸਿਟੀ ਡੇ ਸਾਨੂੰ ਹਰ ਰੋਜ਼ ਮਨਾਉਣਾ ਚਾਹੀਦਾ, ਐਨਵਾਇਰਮੈਂਟ ਡੇ ਹਰ ਰੋਜ਼ ਮਨਾਉਣਾ ਚਾਹੀਦਾ।
ਜੀ।
ਹਰ ਦੁਨੀਆ 'ਚ ਸਾਨੂੰ ਆਪਣੇ ਜਿਹੜੇ ਕੰਟਰੀ ਦੇ ਲੋਕ ਆ, ਉਹਨਾਂ ਨੂੰ ਐਨਵਾਇਰਮੈਂਟਲਿਸਟ ਬਣਾਉਣਾ ਪਏਗਾ। ਇਸ ਐਨਵਾਇਰਮੈਂਟ ਨਾਲ ਗੁਰੂ ਨਾਨਕ ਦੇ ਸੰਦੇਸ਼ ਨੂੰ ਜੋੜਨਾ ਪਏਗਾ। ਅਦਰਵਾਈਜ਼ ਇਹ ਸਪੀਸੀਜ਼ ਇਸ ਤਰ੍ਹਾਂ ਹੀ ਲੁਪਤ ਹੁੰਦੀਆਂ ਰਹਿਣਗੀਆਂ, ਸਾਡੇ ਬਰਡਸ ਲੁਪਤ ਹੁੰਦੇ ਰਹਿਣਗੇ। ਅੱਜ ਸਾਡੇ ਵਲਚਰ ਲੁਪਤ ਹੋਏ ਨੇ, ਇਸੇ ਤਰ੍ਹਾਂ ਹੀ ਸਾਡੇ ਵੱਡੇ ਵੱਡੇ ਹੋਰ ਟਾਈਗਰਸ, ਜਿੰਨੀਆਂ ਸਪੀਸੀਜ਼ ਘਟ ਰਹੀਆਂ ਆ ਸਾਡੇ, ਮਤਲਬ ਸਾਨੂੰ ਉਹਨਾਂ ਦੀ ਕੰਜ਼ਰਵੇਸ਼ਨ ਦੀ ਲੋੜ ਹੈ, ਪਰ ਸਾਨੂੰ ਇਨਸੈਕਟਸ ਬਾਰੇ ਪਤਾ ਹੀ ਨਹੀਂ ਹੈ। ਸਾਡੇ ਇਨਸੈਕਟ, ਸਾਡੀਆਂ ਬਟਰਫਲਾਈ, ਸਾਡੀਆਂ ਬੰਬਲ ਬੀਜ਼, ਜਿਹੜੀਆਂ ਕਿ ਸਾਨੂੰ ਬਹੁਤ ਜ਼ਿਆਦਾ ਸਾਡੀ ਪੋਲੀਨੇਸ਼ਨ ਕਰਦੀਆਂ ਆ, ਅੱਜ ਕਿੱਥੇ ਦਿਖਦੀਆਂ ਸਾਨੂੰ ਸਾਡੀਆਂ ਕਾਮਨ ਹਨੀ ਬੀਜ਼? ਤੋ ਸਾਨੂੰ ਕੁਝ ਕਰਨਾ ਪੈਣਾ, ਅਦਰਵਾਈਜ਼ ਨਾ ਉਹ ਫਰੂਟਸ ਹੋਣਗੇ, ਕਿਉਂਕਿ ਇਨਸੈਕਟਸ ਤੇ ਪਲਾਂਟਸ ਇਕੱਠੇ ਜਿਹੜੇ ਆ ਇਵੋਲਵ ਹੋਏ। ਸੋ ਇਸ ਕਰਕੇ ਇਹਨਾਂ ਨੂੰ ਸਾਂਭੋ ਤੇ ਸੰਭਾਲੋ।
ਲੇਕਿਨ ਕਿਉਂਕਿ ਇਹ ਧਿਆਨ ਦੇ ਵਿੱਚ ਰੱਖਦੇ ਹੋਏ ਕਿ ਹੌਲੀਡੇਜ਼ ਵਗੈਰਾ ਆ ਜਾਂਦੀਆਂ ਨੇ at the end of the year, twenty second May ਨੂੰ ਜਿਹੜਾ ਹੈਗਾ ਦਿਨ ਚੁਣਿਆ ਗਿਆ, ਜਦੋਂ ਕਿ ਹਮੇਸ਼ਾ ਤੋਂ ਅਸੀਂ ਜਿਹੜਾ ਹੈਗਾ ਉਸ ਤੋਂ ਬਾਅਦ ਅਸੀਂ ਬਾਇਓਲੋਜੀਕਲ ਡਾਇਵਰਸਿਟੀ ਡੇ ਨੂੰ ਇੰਟਰਨੈਸ਼ਨਲ ਥੀਮ ਹੈ ਉਹ ਅ, ਜਿਹੜਾ ਦਿੱਤਾ ਜਾਂਦਾ ਹੈਗਾ ਜਿਹਦੇ ਵੱਲੋਂ, ਜਿਹੜਾ ਯੂਐਨਈਪੀ ਦੇ ਅੰਡਰ ਇੱਕ ਉਹਦਾ ਪਾਰਟ ਹੈਗਾ ਸੀਵੀਡੀ ਸੈਕਟਰੀਏਟ। ਔਰ ਉਹ ਇਸ ਵਾਰ ਦਾ ਜਿਹੜਾ ਥੀਮ ਹੈਗਾ, ਉਹ ਹੈਗਾ "Harmony with Nature and Sustainable Development", ਜਿਹਦਾ ਮੇਨ ਫੋਕਸ ਉਹਦੀ ਰਿਸਪੈਕਟ ਕਰੀਏ, ਕਿਉਂਕਿ ਤਾਂ ਹੀ ਜਿਹੜੀ ਡਿਵੈਲਪਮੈਂਟ ਹੈਗੀ ਹੈ, ਜਿਹੜੀ ਅੱਜ ਦੇ ਦੌਰ ਦੇ ਵਿੱਚ ਜਿਹੜਾ ਹੈਗਾ ਡਿਵੈਲਪਮੈਂਟ ਦੀ ਸਾਨੂੰ ਪ੍ਰੋਗਰੈਸ ਕਰ ਸਕਣ। ਇਸ ਕਰਕੇ ਜਿਹੜਾ ਹੈਗਾ ਇਸ ਚੀਜ਼ ਦੀ ਅੱਜ ਬਹੁਤ ਜ਼ਰੂਰਤ ਮਹਿਸੂਸ ਹੋ ਰਹੀ ਹੈ। ਔਰ ਜਦੋਂ ਅਸੀਂ ਸਾਇੰਸ ਸਿਟੀ ਦੇ ਵਿੱਚ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਾਉਂਦੇ ਹੈਗੇ ਹਾਂ, ਸਾਡਾ ਸਾਇੰਸ ਸਿਟੀ ਦੇ ਵਿੱਚ ਮੇਨ।
ਪ੍ਰੋਗਰਾਮ ਕਰਾਉਣ ਦਾ ਹੁੰਦਾ ਕਿ ਤੁਹਾਨੂੰ ਅਸੀਂ ਨੇਚਰ ਦੇ ਨਾਲ ਕਨੈਕਟਡ ਹੈ, ਉਹ ਅਸੀਂ ਜਾਣ ਸਕੀਏ, ਕਿਉਂਕਿ ਸਸਟੇਨੇਬਲ ਡਿਵੈਲਪਮੈਂਟ ਜਦੋਂ ਗੱਲ ਆਉਂਦੀ ਹੈ, ਸਸਟੇਨੇਬਲ ਸਸਟੇਨੇਬਲ ਨਹੀਂ ਹੋਣਗੇ, ਆਉਣ ਵਾਲੀ ਜਨਰੇਸ਼ਨਸ ਨੂੰ ਅਸੀਂ ਨਹੀਂ ਸੋਚ ਸਕਦੇ ਕਿ ਅਸੀਂ ਕੀ। ਔਰ ਦੂਜੀ ਬਾਇਓਡਾਇਵਰਸਿਟੀ ਜਿਹੜੀ ਹੈਗੀ ਆ, ਉਹਨੂੰ ਸਾਡੇ ਸਪਰੈਸ ਹੋ ਰਿਹਾ। ਔਰ ਤੁਸੀਂ ਇਹ ਵੀ ਪੜ੍ਹਦੇ ਹੈਗੇ ਹੋ, ਬੁੱਕਸ ਦੇ ਵਿੱਚ ਵੀ ਪੜ੍ਹਦੇ ਹੋ, ਸਕੂਲਾਂ ਦੇ ਵਿੱਚ ਕਾਫੀ ਹੁੰਦੇ ਹੋ, ਤੇ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਅਸੀਂ ਐਜੂਕੇਟ ਕਰੀਏ ਸੁਸਾਇਟੀ ਨੂੰ, ਆਪਣੇ ਨਾਲ ਜਿੰਨੇ ਵੀ ਸਾਡੇ ਨਾਲ ਸਾਡੇ ਸੁਸਾਇਟੀ ਦੇ ਵਿੱਚ ਆਏ, ਆਪਣੇ ਘਰ ਦੇ
ਗਰੋਵਰ ਸਾਹਿਬ ਨੇ ਮੇਰੀਆਂ ਕਈ ਗੱਲਾਂ ਸੌਖੀਆਂ ਕਰਤੀਆਂ। ਮੈਕਸਿਮਮ ਬਾਇਓਡਾਇਵਰਸਿਟੀ ਲਾਸ ਉਹਦੇ ਵਿੱਚ ਹੋ ਰਿਹਾ। ਅੱਠ ਪੁਆਇੰਟ ਸੱਤ ਮਿਲੀਅਨ ਸਪੀਸੀਜ਼ ਆ। ਆਪਣੇ ਗ੍ਰੰਥ ਕਹਿੰਦੇ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਆ ਅੱਠ ਪੁਆਇੰਟ ਚਾਰ ਮਿਲੀਅਨ, ਤੇ ਸਾਡੇ ਵੇਦ ਵੀ ਅੱਠ ਪੁਆਇੰਟ ਚਾਰ ਮਿਲੀਅਨ ਕਹਿੰਦੇ।